ਦੇਗਾਂ ਕਰ ਰਹੇ ਹਾਂ ਅੱਜ ਪੋਹ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ। ਪੋਹ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ। ਸਾਹਮਣੇ ਦਰਬਾਰ ਸਾਹਿਬ ਆ, ਆਪਣਾ ਵੱਡਾ ਦਰਬਾਰ ਸਾਹਿਬ ਆ। ਉਹ ਸਾਹਮਣੇ ਹੁਣ ਛਾਂਗ ਛਗਈਆ ਕਰਾਤਾ ਦਰਖਤਾਂ ਦਰੁਖਤਾਂ ਦਾ, ਤੇ ਉਹ ਸਾਹਮਣੇ ਆਪਣਾ ਗੇਟ ਆ। ਆ ਗਿਆ ਵੱਡਾ ਦਰਬਾਰ ਸਾਹਿਬ, ਛੋਟਾ ਦਰਬਾਰ ਸਾਹਿਬ ਆ ਗਿਆ ਆਪਣਾ। ਕੀਰਤਨ ਲੱਗਿਆ ਹੋਇਆ। 1:15 ਦਾ ਟਾਈਮ ਹੈ, ਕੀਰਤਨ ਲੱਗਿਆ ਹੋਇਆ। ਬਹੁਤ ਵਧੀਆ ਰਮਣੀਕ ਜਗ੍ਹਾ ਬਾਹਰਲੀ। ਐਵੇਂ ਨਹੀਂ ਬਾਬਾ ਭਾਈ ਸੁਖਰਾਮ ਜੀ ਆ ਕੇ ਇਸ ਸਥਾਨ 'ਤੇ ਤਪੱਸਿਆ ਕਰੀ। ਇਕਾਂਤ ਜਗ੍ਹਾ ਸੀ ਉਸ ਟਾਈਮ ਬਾਬਾ ਜੀ ਵੇਲੇ, ਝਿੜੀ ਹੁੰਦੀ ਸੀ, ਝਿੜੀ ਦੇ ਵਿੱਚ ਬੈਠ ਕੇ ਤਪੱਸਿਆ ਕਰਦੇ ਰਹੇ ਆ। ਸਾਹਮਣੇ ਬਾਬਾ ਜੀ ਦਾ ਮਾੜਾ, ਜੋ ਮਰਜ਼ੀ ਸੁੱਖਾਂ ਬਾਈ ਸੁੱਖੋ। Canada, America, Australia, New Zealand, German, ਜਿੱਥੇ ਵੀ ਕਿਤੇ ਤੁਸੀਂ ਪੰਜਾਬੀ ਆਪਣਾ ਬੈਠਾ, ਉੱਥੋਂ ਬੈਠੇ ਬਾਬਾ ਭਾਈ ਸੁਖਰਾਮ ਜੀ ਨੂੰ ਯਾਦ ਕਰਕੇ, ਉਹਦੀ ਜਗ੍ਹਾ ਨੂੰ ਦੇਖ ਕੇ, ਸਭ ਕੋਲੇ ਫੋਟੋਆਂ ਹੋਣਗੀਆਂ ਬਾਬੇ ਜੀ ਦੀਆਂ, ਤੇ ਆਪਦਾ ਮਨ ਦੇ ਵਿੱਚ ਸੁੱਖ ਸੁੱਖ ਲਿਆ ਕਰੋ ਵੀ ਬਾਬਾ ਜੀ ਸਾਡਾ ਆਹ ਕਾਰਜ ਕਰਦੇ ਆ। ਸਾਧ ਸੰਗਤ, ਬਾਹਰਲੇ ਦੇਸ਼ ਸੁਰਤੀ ਸਵਾਰ ਹੁੰਦੀ ਆ। ਇਹ ਜਿਹੜੇ ਇਸ ਤਰ੍ਹਾਂ ਦੇ ਸਾਧੂ ਹੁੰਦੇ ਨੇ, ਸੁਰਤੀ ਦੇ ਨਾਲ ਉੱਥੇ ਸੁਰਤੀ ਨਹੀਂ ਉੱਥੇ, ਜਿੱਥੇ ਵੀ ਜੀਅ ਕਰਦਾ ਉੱਥੇ ਸੁਰਤੀ 'ਚ ਜਾ ਸਕਦੇ ਆ ਇਹ। ਜਿਵੇਂ ਇਸ ਮੁਸਲਮਾਨ ਫਕੀਰ ਨੇ ਕਿਹਾ ਸੀ, ਛੇਵੇਂ ਪਾਤਸ਼ਾਹ ਜੀ ਕੀਰਤਪੁਰ ਦੇ ਵਿੱਚ ਸਨ, ਜਦੋਂ ਉਹ ਦਰਸ਼ਨ ਕਰਨ ਗਏ ਤੇ ਬਾਬਾ ਜੀ ਬਿਰਤੀ ਸੀ ਛੇਵੇਂ ਪਾਤਸ਼ਾਹ ਦੀ, ਤੇ ਉਹ ਵੀ ਪਹੁੰਚਿਆ ਫਕੀਰ ਸੀ। ਉਹ ਕਹਿੰਦਾ ਵੀ ਐਸ ਵਕਤ ਬਗਦਾਦ ਦੇ ਵਿੱਚ ਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਬੂਟੇ ਨੂੰ ਹੱਥ ਪਾਈ ਖੜ੍ਹੇ ਆ ਤੇ ਸਿੱਖਾਂ ਨਾਲ ਬਚਨ ਬਿਲਾਸ ਹੋ ਰਹੇ ਆ। ਉਹਨਾਂ ਇਤਿਹਾਸ ਦੇ ਵਿੱਚ ਇਹ ਗੱਲਾਂ ਸਾਧ ਸੰਗਤ, ਸੁਰਤੀ ਸਵਾਰ ਹੁੰਦੇ ਆ ਸਾਧੂ ਜਿਹੜੇ ਐਡੀ ਵੱਡੀ ਤਪੱਸਿਆ ਕਰਦੇ ਆ ਜਗ੍ਹਾ ਦੇ ਵਿੱਚ। ਆ ਜਗ੍ਹਾ ਨੂੰ ਐਵੇਂ ਭਾਗ ਨਹੀਂ ਲੱਗੇ, ਕਿੰਨੀ ਜਗ੍ਹਾ ਵਧੀਆ ਬਣੀ ਹੋਈ ਆ ਇਹ ਸਾਰੀ। ਆਹ ਵਾਹਿਗੁਰੂ ਜੀ ਲੱਗਦਾ ਇੱਥੇ ਚਾਹ ਪਾਣੀ ਦਾ ਲੰਗਰ ਖੁੱਲ੍ਹਾ, ਮੱਸਿਆ ਸੰਗਰਾਂਦ ਲੰਗਰ ਚੱਲਦੇ ਆ, ਮਾਘੀ, ਵਿਸਾਖੀ, ਬਰਸ਼ੀ, ਅਨੰਦਪੁਰ ਸਾਹਿਬ ਦਾ ਲੰਗਰ ਇੱਥੋਂ ਚੱਲਦਾ। ਆਹ ਸਾਹਮਣੇ ਆਹ ਦਫ਼ਤਰ ਆਪਣਾ ਦੇ ਇੱਥੇ ਜਿੱਥੇ ਲਿਖਦੇ ਆ ਦੇਗਾਂ ਇੱਥੇ ਕਰੋ ਜੀ। ਉਹ ਗੁਰਮੇਲ ਸਿੰਘ ਆ ਰਿਹਾ ਗੇਲਾ ਬਿਜਲੀ ਵਾਲਾ। ਵਾਹਿਗੁਰੂ। ਸਤਿ ਸ੍ਰੀ ਅਕਾਲ ਬਾਈ।
ਵਾਹਿਗੁਰੂ ਦੀ ਕਿਰਪਾ, ਸਾਧ ਸੰਗਤ, ਸਤਿਗੁਰੂ ਜੀ ਦੀ, ਜਿਹੜੇ ਇੱਥੇ ਐਡੀਆਂ ਵੱਡੀਆਂ ਰੌਣਕਾਂ ਲੱਗਦੀਆਂ। ਬਾਬੇ ਕਾ ਕੱਲ੍ਹ ਅਖੰਡ ਪਾਠ ਸੀ, ਗੁਰਮੇਲ ਸਿੰਘ ਪੱਤੀ ਉਰੇ ਆ ਜਿਹੜੇ ਬਾਬੇ ਕੇ ਨਹੀਂ ਵੱਜਦੇ ਸੀ, ਹਾਕਮ ਹੋਣੀਂ, ਚੰਦ ਮਾਸਟਰ, ਜਮਾਂਦਾਰ ਅਰਜਨ ਕੇ ਉੱਥੇ ਘਰ ਦੇ ਕੋਲੇ ਆ ਜਿਹੜਾ ਉਰਲੇ ਵੱਜਦੇ ਜੱਸੋ ਪੱਤੀ ਕੋਲੇ, ਉਹਨਾਂ ਦਾ ਅਖੰਡ ਪਾਠ ਸੀ ਕੱਲ੍ਹ, ਭੋਗ ਪਿਆ। ਬਹੁਤ ਵਧੀਆ ਉਹਨਾਂ ਨੇ ਵੀ ਸੇਵਾ ਕਰੀ ਗੁਰੂ ਘਰ ਦੇ ਵਿੱਚ। 41,000 ਰੁਪਈਆ ਦੇ ਕੇ ਗਿਆ ਬਾਬਾ ਭਾਈ ਸੁਖਰਾਮ ਜੀ ਨੂੰ ਤੇ 11,000 ਰੁਪਈਆ ਬਾਬਾ ਹੀਰਾ ਲਾਲ ਸਿੰਘ ਮਹਾਰਾਜ ਜੀ ਦੀ ਉੱਧਰਲੇ ਜਗ੍ਹਾ ਨੂੰ। ਤੇ ਬਹੁਤ ਵਧੀਆ ਅਖੰਡ ਪਾਠ ਤੇ ਵੀ ਖਰਚ ਕਰਿਆ, ਕਿਰਪਾ ਰਹੀ ਵਾਹਿਗੁਰੂ ਦੀ। ਆ ਚੰਨਾ ਚੱਲਿਆ ਕੁੱਤਿਆਂ ਨੂੰ ਲੱਸੀ ਪਾਉਣ ਨੇ, ਰੋਟੀਆਂ ਪਾਉਣ ਜਾਂਦਾ ਚੰਨਾ ਲਈ। ਚੰਨੇ, ਉਰੇ ਆਈਂ ਮਾੜਾ ਜਿਹਾ। ਐਵੇਂ ਨਹੀਂ ਕੁੱਤੇ ਸਾਂਭੇ ਜਾਂਦੇ, ਜਿੰਨੇ ਇੱਥੇ ਕੁੱਤੇ ਆ ਸਾਰਿਆਂ ਨੂੰ ਸਾਂਭ ਸੰਭਈਆ ਚੱਲਦਾ। ਹੁਣ ਆ ਚੰਨਾ ਲੱਸੀ ਲੈ ਕੇ, ਇਹੋ ਜਿਹੀ ਲੱਸੀ ਤਾਂ ਬੰਦਿਆਂ ਨੂੰ ਨਹੀਂ ਮਿਲਦੀ। ਤੇ ਆਹ ਰੋਟੀਆਂ ਚੰਨੇ ਦੇ ਹੱਥ ਜਿਹੜੀਆਂ ਕੁੱਤਿਆਂ ਨੂੰ ਸਾਰਿਆਂ ਨੂੰ ਪਾਉਣੀਆਂ ਆਥਣ ਸਵੇਰ। 4 ਵਜੇ ਵੀ ਇਹ ਪਾ ਕੇ ਜਾਂਦਾ ਤੇ ਹੁਣ ਇਹਨੇ ਸੁਬਾਹ ਇਸ ਵੇਲੇ ਆ 7 ਕੁ, 7:30 ਵਜੇ ਹੁਣ ਪਾ ਦੇਣੀਆਂ। ਪੂਰੀ ਸੰਭਾਲ ਆ ਬਾਬਾ ਜੀ ਦੇ ਸਥਾਨ ਤੇ। ਜੇ ਬੰਦਿਆਂ ਦੀ ਸੰਭਾਲ ਆ ਤੇ ਕੁੱਤਿਆਂ ਦੀ ਵੀ ਸੰਭਾਲ ਆ, ਕਿਉਂਕਿ ਰਾਖੀ ਕਰਦੇ ਆ ਇਹ, ਭੌਂਕਦੇ ਆ ਜੇ ਕੋਈ ਗਲਤ ਬੰਦਾ ਆਉਂਦਾ ਉਹਨੂੰ। ਬਾਕੀ ਜਿੱਥੇ ਜਾਨਵਰ ਬੋਲਦੇ ਹੋਣ, ਕੁੱਤੇ ਭੌਂਕਦੇ ਹੋਣ, ਕੁਦਰਤੀ ਰੌਣਕ ਰਹਿੰਦੀ ਆ ਇਹ, ਕਿਉਂਕਿ ਇਹ ਵੀ ਜੀਵ ਧਰਤੀ ਤੇ ਆਏ ਆਪਦਾ ਜੂਨੀ ਪੂਰੀ ਕਰਨ। ਇਹਨਾਂ ਦਾ ਵੀ ਹੱਕ ਆ ਇਸ ਧਰਤੀ ਤੇ ਰਹਿਣਾ, ਆਪਣਾ ਸਾਂਭਣਾ ਫਰਜ਼ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਨਾਮ।